ਲੋਕਗੀਤ Era ਚੈਨਲ ਦੇਖਣ ਵਾਲੇ ਸਾਡੇ ਪਿਆਰੇ ਸਰੋਤਿਓ, ਸਾਰਿਆਂ ਦਾ ਚੈਨਲ ਉੱਤੇ ਬਹੁਤ-ਬਹੁਤ ਨਿੱਘਾ ਸਵਾਗਤ ਹੈ ਜੀ। ਅੱਜ ਅਸੀਂ ਸਾਡਾ ਪਰਿਵਾਰ ਬੈਠੇ ਹਾਂ ਤੇ ਕਿਉਂਕਿ ਜਿਹੜੀਆਂ ਘੋੜੀਆਂ ਨੇ ਇਹ ਸਾਨੂੰ ਨਾਨੀਆਂ, ਦਾਦੀਆਂ, ਮਾਵਾਂ, ਮਾਸੀਆਂ, ਮਾਮੀਆਂ, ਚਾਚੀਆਂ, ਤਾਈਆਂ, ਭੂਆਂ ਉਹਨਾਂ ਤੋਂ ਹੀ ਵਿਰਸੇ ਚੋਂ ਮਿਲੀਆਂ ਨੇ, ਜੋ ਮੇਰੇ ਨਾਲ ਮੈਂ ਬੜੀ ਸੁਭਾਗਣ ਮੰਨਦੀ ਹਾਂ ਖੁਦ ਨੂੰ ਕਿ ਮੇਰੇ ਨਾਲ ਇਹ ਸਾਰੇ ਰਿਸ਼ਤੇ ਬੈਠੇ ਹੋਏ ਨੇ, ਜਿੱਥੇ ਮਤਲਬ ਦਾਦੀ ਜੀ ਵੀ ਨੇ, ਬੂਆ ਜੀ ਵੀ, ਨਾਨੀ ਜੀ ਤੇ ਇਹ ਵੀ ਬੂਆ ਜੀ ਤੇ ਮੈਂ ਬੱਚੇ ਦੀ ਤਾਈ। ਜੇ ਬਾਕੀ ਰੂਹਾਂ ਕੁਛ ਬਾਹਰ ਨੇ ਸਾਡੀਆਂ ਬੱਚੀਆਂ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਹੈ ਨਾ, ਤੇ ਮੁੰਡੇ ਦੀ ਕਹਿੰਦੀ ਭੂਆ ਨੂੰ ਤੇ ਵੱਡੀ ਦੀਦੀ ਅਰਸ਼ ਨੂੰ ਤੇ ਹੈ ਨਾ ਸਾਰਿਆਂ ਨੂੰ ਵੀ, ਬੱਚਿਆਂ ਨੂੰ ਬਹੁਤ ਬਹੁਤ ਵਧਾਈ ਕਿ ਮਹਾਰਾਜ ਇਦਾਂ ਹੀ ਸਾਡੇ ਬੱਚਿਆਂ 'ਚ ਪਿਆਰ ਬਣਾਈ ਰੱਖੇ ਤੇ ਸਾਰਿਆਂ ਨੂੰ ਭਾਗ ਲਾਵੇ, ਸਾਰਿਆਂ ਦੇ ਦਿਲਾਂ ਦੇ ਵਿੱਚ ਜਿਹੜੇ ਕਹਿੰਦੇ ਮੈਲਾਂ ਦੀ ਥਾਂ ਤੇ ਨਿਰਮਲਤਾ ਆਵੇ, ਮੋਹ ਪਿਆਰ ਵਧੇ, ਸਾਰੇ ਇੱਕ ਦੂਜੇ ਦੀ ਸੁੱਖ ਭਾਲਣ। ਇਹੋ ਹੀ ਅਰਜ਼ ਅਰਦਾਸ ਅਸੀਂ ਚੈਨਲ ਦੇ ਵਿੱਚ ਕੀ ਅਸੀਂ ਘਰ ਦੇ ਵਿੱਚ ਵੀ ਸ਼ੁਰੂ ਤੋਂ ਹੀ ਇਹ ਕਰਦੇ ਹਾਂ। ਸਵੇਰੇ ਉੱਠ ਕੇ ਆਪਾਂ ਦੀ ਸਾਰੀ ਇਹੋ ਅਰਦਾਸ ਹੁੰਦੀ ਹੈ ਕਿ ਮਾਲਕਾ ਖੇੜੇ ਸੁੱਖ ਤੇ ਵਿਹੜੇ ਸੁੱਖ, ਖੇੜੇ ਸੁੱਖ, ਜਿੱਦਾਂ ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਸਰਬੱਤ ਦੇ ਭਲੇ ਵਿੱਚ ਸਾਰੀ ਲੁਕਾਈ ਦਾ ਭਲਾ ਆ ਜਾਂਦਾ ਹੈ ਜੀ। ਮਾਲਕ ਸੁੱਖ ਰੱਖੇ, ਚੜ੍ਹਦੀ ਕਲਾ ਬਖਸ਼ੇ, ਖੁਸ਼ੀਆਂ ਖੇੜੇ ਬਖਸ਼ਦਾ ਰਹੇ, ਨਿਤ ਨਿਤ ਇਦਾਂ ਦੀਆਂ ਖੁਸ਼ੀਆਂ ਆਉਣ ਤੇ ਇਕੱਠੇ ਹੋਈਏ ਜੀ। ਧੰਨਵਾਦ ਜੀ। ਤੇ ਇੱਕ ਬਹੁਤ ਹੀ ਸੋਹਣੀ ਘੋੜੀ ਜਿਹੜਾ ਬੂਆ ਜੀ ਤੇ ਕਹਿ ਰਹੇ ਨੇ ਇੱਧਰ ਮੰਮੀ ਵੀ ਤੇ ਸਾਡੇ ਮਾਤਾ ਜੀ ਵੀ ਕਿ ਇਹ ਘੋੜੀ ਜਿਹੜੀ ਹੈ ਜ਼ਰੂਰ ਪੇਸ਼ ਕਰਨੀ ਹੈ ਜੀ। ਚਲੋ ਜੀ। ਨੀਲੀ ਜੀ ਘੋੜੀ ਰਾਵਲੀ ਗੰਗਾ ਜਮੁਨਾ ਤੋਂ ਆਈਏ, ਨੀਲੀ ਜੀ ਘੋੜੀ ਰਾਵਲੀ ਗੰਗਾ ਜਮੁਨਾ ਤੋਂ ਆਈ ਵੇ। ਆਣ ਗਰੀ ਬਾਬੇ ਬਾਰ ਮੇ ਲੱਖ ਹੋਈ ਐ ਕਾਈ ਵੇ, ਆਣ ਖੜੀ ਬਾਬੇ ਬਾਰ ਮੇ ਹੋਈ ਐ ਵਧਾਈ ਵੇ। ਅਰਨ ਵਾਰਨ ਉਹਦੇ ਕੱਪੜੇ ਕੇਸਰ ਹੋਈ ਛੜਕਾਈ ਵੇ, ਅਰਨ ਵਾਰਨ ਉਹਦੇ ਕੱਪੜੇ ਕੇਸਰ ਹੋਈ ਛੜਕਾਈ ਵੇ। ਮਾਤਾ ਨੇ ਪੁੱਤਰ ਕੇਰੀਆ ਦੇ ਜਾ ਗੋਦ ਖੜਾਈ ਵੇ, ਮਾਤਾ ਨੇ ਪੁੱਤਰ ਕੇਰੀਆ ਦੇ ਜਾ ਦੁੱਧ ਪਿਲਾਈ ਵੇ।
ਜੋ ਕੁਝ ਮੰਗਣਾ ਮੰਗ ਨੀ ਮਾਏ, ਐਨੀ ਦੇਰ ਕਿਉਂ ਲਾਈ ਏ? ਜੋ ਕੁਝ ਮੰਗਣਾ ਮੰਗ ਨੀ ਮਾਏ, ਐਨੀ ਦੇਰ ਕਿਉਂ ਲਾਈ ਏ? ਇੱਕ ਜੋ ਘੋੜੀ ਰਾਮ ਦੀ ਗੰਗਾ ਜਮੁਨਾ ਤੋਂ ਆਈ ਵੇ, ਇੱਕ ਜੋ ਘੋੜੀ ਰਾਵਲੀ ਗੰਗਾ ਜਮੁਨਾ ਤੋਂ ਆਈ ਵੇ।
ਆਣ ਖੜੀ ਨਾਨਾ ਬਾਰ।
ਆਣ ਖੜੀ ਨਾਨੇ ਬਾਰ ਮੇ ਲੱਖ ਹੋਈ ਐ ਵਧਾਈ ਵੇ। ਆਣ ਖੜੀ ਦਾਦੇ ਬਾਰ ਮੇ ਕੁਲ ਹੋਈ ਐ ਵਧਾਈ ਵੇ। ਭੈਣਾਂ ਨੇ ਵੀਰਾ ਕੇਰੀਆ ਦੇ ਜਾ ਬਾਲ ਚਲਾਈ ਵੇ। ਭੈਣਾਂ ਨੇ ਵੀਰਾ ਕੇਰੀਆ ਦੇ ਜਾ ਸੇਰਾ ਬਣਾਈ ਵੇ। ਜੋ ਕੁਝ ਮੰਗਣਾ ਮੰਗ ਨੀ ਭੈਣੇ, ਐਨੀ ਦੇਰ ਕਿਉਂ ਲਾਈ ਏ? ਜੋ ਕੁਝ ਮੰਗਣਾ ਮੰਗ ਨੀ ਭੈਣੇ, ਐਨੀ ਦੇਰ ਕਿਉਂ ਲਾਈ ਏ? ਇੱਕੀ ਰੁਪਈਏ ਲਾਗ ਦੇ ਸਾਡੀ ਸੇਰਾ ਬਣਾਈ ਵੇ। ਇੱਕੀ ਰੁਪਈਏ ਲਾਗ ਦੇ ਸਾਡੀ ਸੇਰਾ ਬਣਾਈ ਵੇ। ਮਨਾ ਨੇ ਦੇਵਰ ਕੇਰੀਆ ਦੇ ਜਾ ਸੁਰਮਾ ਪਵਾਈ ਵੇ। ਭਾਬੋ ਨੇ ਦੇਵਰ ਕੇਰੀਆ ਦੇ ਜਾ ਸੁਰਮਾ ਪਵਾਈ ਵੇ। ਜੋ ਕੁਝ ਮੰਗਣਾ ਮੰਗ ਨੀ ਭਾਬੋ, ਐਨੀ ਦੇਰ ਕਿਉਂ ਲਾਈ ਏ? ਜੋ ਕੁਝ ਮੰਗਣਾ ਮੰਗ ਨੀ ਭਾਬੋ, ਐਨੀ ਦੇਰ ਕਿਉਂ ਲਾਈ ਏ? ਇੱਕੀ ਰੁਪਈਏ ਲਾਗ ਦੇ ਸਾਡੀ ਸੁਰਮਾ ਪਵਾਈ ਵੇ। ਇੱਕੀ ਰੁਪਈਏ ਲਾਗ ਦੇ ਸਾਡੀ ਸੁਰਮਾ ਪਵਾਈ ਵੇ।
ਇਹ ਪੁਰਾਣੇ ਸਮਿਆਂ ਦੀ ਗੱਲ ਹੈ ਜੀ ਕਿ ਇੱਕੀ ਰੁਪਏ ਬਹੁਤ ਹੁੰਦੇ ਸੀ ਕਹਿੰਦੇ, ਕਿਉਂਕਿ ਸਾਡੇ ਬਜ਼ੁਰਗ ਸਾਰੇ ਦੱਸਦੇ ਨੇ ਕਿ ਆਨੇ ਦਾ ਸਵਾ ਸੇਰ ਦੇਸੀ ਘੀ ਆ ਜਾਂਦਾ ਸੀ। ਹੁਣ ਤਾਂ ਲੀਟਰ ਤੋਂ ਵੀ ਉਹ ਊਣਾ ਹੁੰਦਾ ਹੈ ਕਿ ਜਿਹੜਾ ਪਤਾ ਨਹੀਂ ਹੈ ਨਾ ਅੱਠ ਨੌ ਸੌ ਤੇ ਘਰ ਦਾ ਸੁੱਖ ਨਾਲ ਹਜ਼ਾਰ ਗਿਆਰਾਂ ਸੌ ਦਾ, ਕਿਉਂਕਿ ਮਿਹਨਤ ਵੱਧ ਗਈ ਹੈ ਨਾ। ਉਹ ਅੱਗੇ ਸ- ਰੁਪਈਏ ਦੀ ਵੈਲਿਊ ਜ਼ਿਆਦਾ ਸੀ, ਕਹਿੰਦੇ ਯੂ ਐਸ ਡਾਲਰ ਦੇ ਜਿੰਨੀ ਸਾਡੇ ਇੰਡੀਅਨ ਕਰੰਸੀ ਦੀ ਵੈਲਿਊ ਸੀ, ਹੈ ਨਾ।